ਬ੍ਰਿਟਿਸ਼ ਸਿੱਖ ਭੈਣ ਭਰਾ ਤੇ ਲੱਗੇ ਗੰਭੀਰ ਦੋਸ਼, ਸੁਣਾਈ ਗਈ ਹੈ ਸਜ਼ਾ। ਇਹਨਾਂ ਨੇ ਕੀਤੀ ਹੈ ਮਨੀ ਲਾਂਡਰਿੰਗ ਤੇ ਦਾਨ ਦੀ ਰਾਸ਼ੀ ਦੇ ਵਿੱਚ ਹੇਰਾ ਫੇਰੀ। ਜੀ ਹਾਂ, ਇਹ ਖਬਰ ਲੰਡਨ ਤੋਂ ਸਾਹਮਣੇ ਆਈ ਹੈ, ਜਿੱਥੇ ਬ੍ਰਿਟਿਸ਼ ਸਿੱਖ ਭੈਣ ਭਰਾ ਤੇ ਗੰਭੀਰ ਦੋਸ਼ ਲੱਗੇ ਨੇ ਤੇ ਇਸ ਮਾਮਲੇ ਵਿੱਚ ਉਹਨਾਂ ਨੂੰ ਸਜ਼ਾ ਵੀ ਸੁਣਾ ਦਿੱਤੀ ਗਈ ਹੈ। ਉਹਨਾਂ ਤੇ ਇਹ ਦੋਸ਼ ਨੇ ਕਿ ਇਹਨਾਂ ਨੇ ਮਨੀ ਲਾਂਡਰਿੰਗ ਕੀਤੀ ਹੈ ਤੇ ਇਕੱਠੀ ਹੋਈ ਦਾਨ ਦੀ ਰਾਸ਼ੀ ਦੇ ਵਿੱਚ ਵੀ ਹੇਰਾ ਫੇਰੀ ਕੀਤੀ ਹੈ। ਦੱਸ ਦਈਏ ਕਿ ਇਹਨਾਂ ਭੈਣ ਭਰਾਵਾਂ ਦਾ ਨਾਮ ਰਾਜਵਿੰਦਰ ਕੌਰ ਤੇ ਕੁਲਦੀਪ ਸਿੰਘ ਲਹਿਲ ਹੈ, ਜਿਨ੍ਹਾਂ ਤੇ ਗੰਭੀਰ ਦੋਸ਼ ਲੱਗੇ ਨੇ ਤੇ ਹੁਣ ਇਹਨਾਂ ਨੂੰ ਸਜ਼ਾ ਵੀ ਸੁਣਾ ਦਿੱਤੀ ਗਈ ਹੈ। ਦੱਸ ਦਈਏ ਕਿ ਇਹ ਦੋਨੋਂ ਭੈਣ ਭਰਾ ਸਿੱਖ ਯੂਥ ਯੂਕੇ ਨਾਮ ਤੋਂ ਇੱਕ ਗਰੁੱਪ ਚਲਾਉਂਦੇ ਨੇ, ਜਿਸ ਦੇ ਤਹਿਤ ਦਾਨ ਦੇ ਵਿੱਚ ਰਾਸ਼ੀ ਇਕੱਠੀ ਕੀਤੀ ਜਾਂਦੀ ਹੈ, ਜਿਹੜੀ ਕਿ ਲੋਕ ਭਲਾਈ ਕੰਮਾਂ ਦੇ ਲਈ ਵਰਤੀ ਜਾਂਦੀ ਹੈ। ਇਹਨਾਂ ਤੇ ਇਹ ਦੋਸ਼ ਲੱਗੇ ਨੇ ਕਿ ਇਹਨਾਂ ਨੇ ਮਨੀ ਲਾਂਡਰਿੰਗ ਕੀਤੀ ਹੈ ਤੇ ਦਾਨ ਦੇ ਵਿੱਚ ਇਕੱਠੀ ਹੋਈ ਰਾਸ਼ੀ ਦੇ ਵਿੱਚ ਵੀ ਹੇਰਾ ਫੇਰੀ ਕੀਤੀ ਹੈ। ਦੱਸ ਦਈਏ ਕਿ ਰਾਜਵਿੰਦਰ ਕੌਰ, ਜਿਸ ਦੀ ਉਮਰ ਪਚਵੰਜਾ ਸਾਲ ਹੈ, ਉਸ ਨੂੰ ਦੋ ਸਾਲ ਅੱਠ ਮਹੀਨੇ ਦੀ ਸਜ਼ਾ ਸੁਣਾਈ ਗਈ ਹੈ ਤੇ ਉਸ ਦਾ ਭਰਾ, ਜਿਸ ਦਾ ਨਾਮ ਕੁਲਦੀਪ ਸਿੰਘ ਲਹਿਲ ਹੈ, ਉਸ ਦੀ ਉਮਰ ਤਰਤਾਲੀ ਸਾਲ ਹੈ ਤੇ ਉਸ ਨੂੰ ਚਾਰ ਮਹੀਨੇ ਦੀ ਸਜ਼ਾ ਸੁਣਾਈ ਗਈ ਹੈ ਤੇ ਨਾਲ ਹੀ ਇਹ ਗੱਲ ਕਹੀ ਗਈ ਹੈ ਕਿ ਉਸ ਨੇ ਅੱਸੀ ਘੰਟੇ ਸਮਾਜ ਸੇਵਾ ਵੀ ਕਰਨੀ ਹੈ। ਦੋਨਾਂ ਭੈਣ ਭਰਾਵਾਂ ਨੂੰ ਅਦਾਲਤ ਦੇ ਵੱਲੋਂ ਇਹ ਸਜ਼ਾ ਸੁਣਾ ਦਿੱਤੀ ਗਈ ਹੈ ਤੇ ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਇਸ ਗਰੁੱਪ ਦੇ ਕਾਰਕੁਨਾਂ ਦਾ ਇਹ ਕਹਿਣਾ ਹੈ ਕਿ ਗਰੁੱਪ ਦੇ ਖਿਲਾਫ ਬਦਲਾਖੋਰੀ ਦੀ ਭਾਵਨਾ ਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ। ਇੱਥੇ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਰਾਜਵਿੰਦਰ ਕੌਰ ਬੈਂਕ ਦੇ ਵਿੱਚ ਅਧਿਕਾਰੀ ਹੈ ਤੇ ਉਹ ਇਹ ਬੈਂਕ ਦੀ ਅਧਿਕਾਰੀ ਹੋਣ ਦੇ ਬਾਵਜੂਦ ਵੀ ਇਹ ਗੱਲ ਕਹਿ ਰਹੀ ਹੈ ਕਿ ਉਸ ਨੂੰ ਵਿੱਤੀ ਮਾਮਲਿਆਂ ਦੀ ਕੋਈ ਵੀ ਸਮਝ ਨਹੀਂ ਹੈ। ਉਸ ਤੇ ਗੰਭੀਰ ਦੋਸ਼ ਲੱਗੇ ਨੇ ਕਿ ਉਹਨਾਂ ਨੇ ਮਨੀ ਲਾਂਡਰਿੰਗ ਕੀਤੀ ਹੈ ਤੇ ਨਾਲ ਹੀ ਜਿਹੜੀ ਰਾਸ਼ੀ ਹੈ ਉਸ ਦੇ ਵਿੱਚ ਵੀ ਹੇਰਾ ਫੇਰੀ ਕੀਤੀ ਹੈ। ਛੇ ਮਾਮਲਿਆਂ ਦੇ ਵਿੱਚ ਉਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ ਹੈ, ਜਿਸ ਦੇ ਦੌਰਾਨ ਜਾਂਚ ਪੜਤਾਲ ਹੋਈ ਤੇ ਉਹਨਾਂ ਦਾ ਦੋਸ਼ ਸਾਬਿਤ ਹੋ ਗਿਆ ਹੈ ਤੇ ਹੁਣ ਉਹਨਾਂ ਨੂੰ ਸਜ਼ਾ ਵੀ ਸੁਣਾ ਦਿੱਤੀ ਗਈ ਹੈ। ਦੱਸ ਦਈਏ ਕਿ ਰਾਜਵਿੰਦਰ ਕੌਰ, ਜਿਸ ਦੀ ਉਮਰ ਪਚਵੰਜਾ ਸਾਲ ਹੈ, ਉਸ ਨੂੰ ਦੋ ਸਾਲ ਅੱਠ ਮਹੀਨੇ ਦੀ ਸਜ਼ਾ ਸੁਣਾਈ ਗਈ ਹੈ ਤੇ ਰਾਜਵਿੰਦਰ ਕੌਰ ਦਾ ਭਰਾ ਕੁਲਦੀਪ ਸਿੰਘ ਲਹਿਲ, ਜਿਸ ਦੀ ਉਮਰ ਤਰਤਾਲੀ ਸਾਲ ਹੈ, ਉਸ ਨੂੰ ਚਾਰ ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ ਤੇ ਨਾਲ ਹੀ ਇਹ ਵੀ ਗੱਲ ਕਹੀ ਗਈ ਹੈ ਕਿ ਉਸਨੇ ਅੱਸੀ ਘੰਟੇ ਸਮਾਜ ਸੇਵਾ ਕਰਨੀ ਹੈ। ਸੋ ਇਹਨਾਂ ਦੋਨਾਂ ਭੈਣ ਭਰਾਵਾਂ ਤੇ ਗੰਭੀਰ ਦੋਸ਼ ਲੱਗੇ ਨੇ। ਖਾਸ ਤੌਰ ਤੇ ਇਹ ਗੱਲ ਕਹੀ ਜਾ ਰਹੀ ਹੈ ਕਿ ਦਾਨ ਦੀ ਰਾਸ਼ੀ ਜਿਹੜੀ ਇਕੱਠੀ ਕੀਤੀ ਜਾਂਦੀ ਹੈ, ਉਹ ਲੋਕ ਭਲਾਈ ਦੇ ਕੰਮਾਂ ਦੇ ਲਈ ਵਰਤੀ ਜਾਂਦੀ ਹੈ। ਜਦੋਂ ਜਾਂਚ ਪੜਤਾਲ ਹੋਈ ਤਾਂ ਇਹਨਾਂ ਦੇ ਜਿਹੜੇ ਦੋਸ਼ ਨੇ ਉਹ ਸਿੱਧ ਹੋ ਗਏ ਨੇ ਤੇ ਹੁਣ ਇਹਨਾਂ ਨੂੰ ਸਜ਼ਾ ਵੀ ਸੁਣਾ ਦਿੱਤੀ ਗਈ ਹੈ। ਕਾਰਕੁਨਾਂ ਦਾ ਕਹਿਣਾ ਹੈ ਕਿ ਗਰੁੱਪ ਦੇ ਕੋਲੋਂ ਬਦਲੇ ਦੀ ਭਾਵਨਾ ਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਰਾਜਵਿੰਦਰ ਕੌਰ ਇੱਕ ਬੈਂਕ ਦੀ ਅਧਿਕਾਰੀ ਹੈ, ਪਰੰਤੂ ਜਦੋਂ ਉਸ ਤੇ ਇਹ ਦੋਸ਼ ਲੱਗੇ ਤਾਂ ਉਸਨੇ ਇਹ ਗੱਲ ਤੋਂ ਇਨਕਾਰ ਕਰ ਦਿੱਤਾ ਕਿ ਉਸ ਨੂੰ ਵਿੱਤੀ ਮਾਮਲਿਆਂ ਬਾਰੇ ਕੋਈ ਸਮਝ ਹੈ। ਉਸਨੇ ਬਿਲਕੁਲ ਕੋਰਾ ਇਨਕਾਰ ਕਰ ਦਿੱਤਾ ਕਿ ਉਸ ਨੂੰ ਵਿੱਤੀ ਮਾਮਲਿਆਂ ਬਾਰੇ ਕੋਈ ਵੀ ਸਮਝ ਨਹੀਂ ਹੈ। ਇੱਥੇ ਜ਼ਿਕਰ ਇਹ ਖਾਸ ਹੈ ਕਿ ਜੇਕਰ ਕੋਈ ਅਧਿਕਾਰੀ ਬੈਂਕ ਦੇ ਵਿੱਚ ਕੰਮ ਕਰਦਾ ਹੈ ਤਾਂ ਉਸ ਨੂੰ ਹਰ ਹਾਲਤ ਵਿੱਤੀ ਮਾਮਲਿਆਂ ਦੀ ਸਮਝ ਹੁੰਦੀ ਹੈ, ਕਿਉਂਕਿ ਉਸ ਦਾ ਕੰਮ ਹੀ ਇਸ ਤਰੀਕੇ ਦਾ ਹੈ ਕਿ ਉਸ ਨੂੰ ਇਹ ਸਮਝ ਰੱਖਣੀ ਪਵੇਗੀ, ਤਾਂ ਹੀ ਉਹ ਆਪਣਾ ਕੰਮ ਵਧੀਆ ਤਰੀਕੇ ਦੇ ਨਾਲ ਕਰ ਸਕਦੀ ਹੈ। ਸੋ ਉਸ ਦਾ ਵਿੱਤੀ ਮਾਮਲਿਆਂ ਦੀ ਸਮਝ ਨਾ ਹੋਣਾ, ਇਹ ਕਹਿਣਾ ਵੀ ਆਪਣੇ ਆਪ ਦੇ ਵਿੱਚ ਇੱਕ ਸਬੂਤ ਹੈ ਕਿ ਉਸਨੇ ਹੇਰਾਫੇਰੀ ਕੀਤੀ ਹੈ। ਸੋ ਹੁਣ ਇਹਨਾਂ ਦਾ ਦੋਸ਼ ਜਿਹੜਾ ਸਾਬਿਤ ਹੋ ਚੁੱਕਾ ਹੈ ਤੇ ਇਹਨਾਂ ਦੋਨਾਂ ਭੈਣ ਭਰਾਵਾਂ ਨੂੰ ਸਜ਼ਾ ਵੀ ਸੁਣਾ ਦਿੱਤੀ ਗਈ ਹੈ।